ਸਰੀਰ ਚੱਲੇਗਾ ਇਹਨਾਂ ਇੰਦਰੀਆਂ ਕਰਕੇ ਹੀ, ਪਰ ਇਹ ਆਪਣੇ ਵੱਸ ਵਿੱਚ ਨਹੀਂ, ਨਹੀਂ ਕਿਹਾ ਮੰਨਦੀਆਂ ਤੇ ਨਾ ਰਜਦੀਆਂ ਹੀ ਨੇ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਉਹਨਾਂ ਦੇ ਨਾਲ ਹੀ ਇਹਦਾ ਵਾਸ ਹੈ। ਪ੍ਰਣਵਤ ਨਾਨਕ ਦਾਸਨ ਦਾਸਾ ਖਿਨ ਤੋਲਾ ਖਿਨ ਮਾਸਾ। ਮਹਾਰਾਜ ਕਹਿੰਦੇ ਪਾਤਸ਼ਾਹ ਹੇ ਅਕਾਲ ਪੁਰਖ ਜੀ, ਮੈਂ ਤੁਹਾਡੇ ਦਾਸਾਂ ਦਾ ਦਾਸ ਹਾਂ। ਇਹ ਇਨਸਾਨ ਦੀ ਦਸ਼ਾ ਤੇ ਖਿਨ ਤੋਲਾ ਤੇ ਖਿਨ ਮਾਸਾ। ਤੋਲਾ ਬਾਰਾਂ ਮਾਸਿਆਂ ਦਾ, ਹੁਣ ਦਸ ਦਾ ਹੋ ਗਿਆ, ਦਸ ਗ੍ਰਾਮ ਦਾ ਤੋਲਾ ਹੁੰਦਾ, ਸੁਨਿਆਰ ਤੋਲਦੇ। ਪਹਿਲਾਂ ਬਾਰਾਂ ਗ੍ਰਾਮ ਦਾ ਹੁੰਦਾ ਸੀ, ਗ੍ਰੰਥਾਂ ਵਿੱਚ ਲਿਖਿਆ ਮਿਲਦਾ ਕਿ ਮਹਾਰਾਜ ਕਹਿੰਦੇ ਖਿਨ ਤੋਲਾ ਖਿਨ ਮਾਸਾ, ਇੱਕ ਤੋਲੇ ਦਾ ਇੱਕ ਹਿੱਸਾ ਜਿਹਨੂੰ ਮਾਸਾ ਕਹਿੰਦੇ, ਦਸਵਾਂ ਹਿੱਸਾ ਤੋਲੇ। ਖਿਨ ਤੋਲਾ ਖਿਨ ਮਾਸਾ ਕਹਿੰਦੇ ਜਦੋਂ ਕੁਝ ਪਾ ਲੈਂਦਾ ਹੈ ਤੋਲੇ ਦੀ ਤਰ੍ਹਾਂ ਹੋ ਜਾਂਦਾ, ਖਿੜ ਜਾਂਦਾ ਹੈ, ਖੜਾਅ ਵਿੱਚ ਆ ਜਾਂਦਾ ਹੈ।